ਅੱਜ ਦੀ ਵੱਡੀ ਨਿਊਜ਼, ਕਿਮੀ ਪਵਨ ਮਾਮਲੇ 'ਚ ਵੱਡਾ ਮੋੜ, ਕਿਮੀ ਦੀ ਸੱਸ ਆਈ ਸਾਹਮਣੇ, ਖੁੱਲ੍ਹ ਕੇ ਦਿੱਤਾ ਕਿਮੀ ਦਾ ਸਾਥ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਉੱਤੇ, ਜਿੱਥੇ ਤੁਹਾਨੂੰ ਮਿਲਦੀਆਂ ਨੇ ਪੰਜਾਬ ਦੀਆਂ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਅਤੇ ਸਭ ਤੋਂ ਸੱਚੀਆਂ। ਹਾਂਜੀ, ਕਿਮੀ ਅਤੇ ਪਵਨ ਦੇ ਚੱਲ ਰਹੇ ਮਾਮਲੇ 'ਚ ਅੱਜ ਇੱਕ ਵੱਡਾ ਮੋੜ ਆਇਆ ਏ। ਤੁਹਾਨੂੰ ਦੱਸ ਦਈਏ, ਕਿਮੀ ਅਤੇ ਪਵਨ ਵਿੱਚ ਹੋਏ ਵਿਵਾਦ ਨੂੰ ਲੈ ਕੇ ਕੁਝ ਦਿਨਾਂ ਤੋਂ ਉਹਨਾਂ ਵਿੱਚ ਤਲਾਕ ਅਤੇ ਰਾਜ਼ੀਨਾਮੇ ਦੀਆਂ ਗੱਲਾਂ ਚੱਲ ਰਹੀਆਂ ਹਨ। ਕਿਮੀ ਵੱਲੋਂ ਹੋਈ ਗਲਤੀ, ਪਵਨ ਨੇ ਦੇਖੀਆਂ ਜਿਹੜੀਆਂ ਫੋਟੋਆਂ, ਉਹਦੇ ਕਰਕੇ ਕਿਮੀ ਅਤੇ ਪਵਨ ਦੇ ਵਿੱਚ ਤਲਾਕ ਦੀ ਨੌਬਤ ਆਈ ਹੋਈ ਏ। ਪਰ ਹੁਣ ਇੱਕ ਵੱਡਾ ਮੋੜ ਆਇਆ ਏ। ਕਿਮੀ ਦੀ ਸੱਸ, ਪਵਨ ਦੀ ਮਾਂ ਨੇ ਇੱਕ ਵੱਡਾ ਬਿਆਨ ਸਾਹਮਣੇ ਲਿਆ ਕੇ ਰੱਖ ਦਿੱਤਾ। ਹਾਂਜੀ, ਕੀ ਹੈ ਇਹ ਬਿਆਨ, ਆਜੋ ਸੁਣੋ। ਜਦੋਂ ਕਿਮੀ ਦੀ ਸੱਸ ਨੇ ਸਭ ਦੇ ਸਾਹਮਣੇ ਆ ਕੇ ਖੁੱਲ੍ਹ ਕੇ ਕਿਮੀ ਦਾ ਸਾਥ ਦੇਣ ਦਾ ਐਲਾਨ ਕੀਤਾ। ਕਿਮੀ ਦੀ ਸੱਸ ਦਾ ਕਹਿਣਾ ਹੈ ਕਿ ਕਿਮੀ ਨੇ ਘਰ ਨੂੰ ਜੋੜਨ ਦੀ ਹਰ ਸੰਭਵ ਕੋਸ਼ਿਸ਼ ਕੀਤੀ, ਪਰ ਹਾਲਾਤਾਂ ਉਸਦੇ ਕਾਬੂ 'ਚ ਨਹੀਂ ਰਹੇ। ਸੱਸ ਨੇ ਇਹ ਵੀ ਦਾਅਵਾ ਕੀਤਾ ਕਿ ਕੁਝ ਗੱਲਾਂ ਨੂੰ ਜਾਣਬੁੱਝ ਕੇ ਵਧਾ ਚੜ੍ਹਾ ਕੇ ਦਿਖਾਇਆ ਗਿਆ, ਜਿਸ ਨਾਲ ਕਿਮੀ ਦੀ ਛਵੀ ਨੂੰ ਨੁਕਸਾਨ ਪਹੁੰਚਿਆ। ਸਭ ਤੋਂ ਹੈਰਾਨ ਕਰਨ ਵਾਲੀ ਗੱਲ ਤਾਂ ਉਦੋਂ ਸਾਹਮਣੇ ਆਈ ਜਦੋਂ ਕਿਮੀ ਦੀ ਸੱਸ ਨੇ ਕਿਹਾ, ਘਰ ਟੁੱਟਣ ਦੀ ਜ਼ਿੰਮੇਵਾਰੀ ਸਿਰਫ ਇੱਕ ਪਾਸੇ ਤੋਂ ਨਹੀਂ, ਤਾਲੀ ਦੋ ਪਾਸਿਆਂ ਤੋਂ ਵੱਜਦੀ ਏ। ਇਸ ਬਿਆਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਭੂਚਾਲ ਆ ਗਿਆ ਏ। ਕਈ ਲੋਕ ਕਿਮੀ ਦੇ ਹੱਕ 'ਚ ਆ ਰਹੇ ਹਨ ਤਾਂ ਕੁਝ ਪਵਨ ਦੇ ਜਵਾਬ ਦੀ ਮੰਗ ਕਰ ਰਹੇ ਹਨ। ਹਾਲਾਂਕਿ ਅਸੀਂ ਇਹ ਸਾਫ਼ ਕਰਨਾ ਚਾਹੁੰਦੇ ਹਾਂ ਕਿ ਇਹ ਸਾਰੇ ਬਿਆਨ ਕਿਮੀ ਦੀ ਸੱਸ ਦੇ ਦਾਅਵਿਆਂ ਤੇ ਆਧਾਰਿਤ ਹਨ ਅਤੇ ਪਵਨ ਜਾਂ ਉਸ ਦੇ ਪਰਿਵਾਰ ਵੱਲੋਂ ਹਾਲੇ ਤੱਕ ਕੋਈ ਅਧਿਕਾਰਿਕ ਬਿਆਨ ਸਾਹਮਣੇ ਨਹੀਂ ਆਇਆ। ਹੁਣ ਸਵਾਲ ਇਹ ਹੈ ਕਿ ਪਵਨ ਇਸ ਮਾਮਲੇ 'ਚ ਖੁਦ ਸਾਹਮਣੇ ਆ ਕੇ ਕੁਝ ਕਹੇਗਾ ਜਾਂ ਇਹ ਮਾਮਲਾ ਹੋਰ ਵੀ ਵੱਡਾ ਰੂਪ ਲੈ ਸਕਦਾ ਹੈ। ਤੁਹਾਡੀ ਰਾਏ ਕੀ ਹੈ? ਕਿ ਕਿਮੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਾਂ ਦੋਵੇਂ ਪਾਸਿਆਂ ਦੀਆਂ ਗੱਲਾਂ ਸੁਣੀਆਂ ਜਾਣੀਆਂ ਚਾਹੀਦੀਆਂ ਹਨ? ਕਮੈਂਟ ਕਰਕੇ ਆਪਣੀ ਸੋਚ ਸਾਂਝੀ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਕਿਮੀ ਅਤੇ ਪਵਨ ਦੇ ਰਿਸ਼ਤੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਆਪਣੀ ਰਾਏ ਜ਼ਰੂਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਮਿਲਦੀਆਂ ਰਹਿਣਗੀਆਂ ਤੁਹਾਨੂੰ ਇਹੋ ਜਿਹੀਆਂ ਹੋਰ ਖਬਰਾਂ ਸਿਰਫ Socialmediaupdate ਉੱਤੇ। ਹਾਂਜੀ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।